ਕਰੋ ਬਰੀਫ ਜੀ ਸਰ।
ਇਹ 29 ਅਗਸਤ ਦੀ ਵਾਰਦਾਤ ਸੀ, ਜਿਹਦੇ ਵਿੱਚ ਡਕੈਤੀ ਸੀ, 47,50,000 ਰੁਪਇਆ। ਇਹ AH ਅਲਾਇੰਸ ਰੋਲਿੰਗ ਮਿਲ ਵਾਲਿਆਂ ਦੀ, ਇਹਨਾਂ ਦੇ ਜਿਹੜਾ ਇੱਕ ਆਫਿਸ ਦੇ ਵਿੱਚੋਂ ਵਾਰਦਾਤ ਹੋਈ ਸੀ, ਇਹ ਡਕੈਤੀ ਹੋਈ ਸੀਗੀ। ਉਹਦੇ ਸਬੰਧ ਦੇ ਵਿੱਚ ਸਾਡੀ ਪੁਲਿਸ ਨੂੰ ਬੜੀ ਸਫਲਤਾ ਮਿਲੀ। ਵੈਸੇ ਤਾਂ 2 ਦਿਨ ਬਾਅਦ ਹਰਮਨਜੋਤ ਕੌਰ ਲੜਕੀ ਫੜੀ ਸੀ, ਜਿਹੜੇ ਵਾਰਦਾਤ ਕੀਤੀ ਸੀ ਉਹਦੀ ਇਹ ਮਤਲਬ ਉਹਦੀ ਪ੍ਰੇਮਿਕਾ ਸੀ। ਉਹਦੇ ਤੋਂ 1,60,000 ਉਦੋਂ ਰਿਕਵਰ ਹੋ ਗਿਆ ਸੀ। ਫਿਰ ਉੱਥੋਂ ਲੀਡ ਮਿਲਦੀ ਰਹੀ ਅੱਗੇ, ਫਿਰ ਸਾਡੀ ਮਲਟੀਪਲ ਪਾਰਟੀਆਂ ਬਣਾਈਆਂ ਗਈਆਂ, ਪਾਰਟੀਆਂ ਅੱਗੇ ਦਿੱਲੀ ਗਈਆਂ, ਦਿੱਲੀ ਤੋਂ ਹੋਰ ਕਾਫੀ ਜਗ੍ਹਾ ਹਰਿਆਣੇ ਦੇ ਵਿੱਚ ਵੀ ਅੱਗੇ ਲੀਡ, ਜਿੱਥੇ ਜਿੱਥੇ ਲੀਡ ਮਿਲਦੀ ਗਈ। ਸੋ ਉੱਥੇ ਫਿਰ ਅਲਟੀਮੇਟਲੀ ਸਾਨੂੰ ਇਹ ਜਿਹੜਾ ਰਾਘਵ ਸੀਗਾ, ਜਿਹੜਾ ਮੇਨ ਲੜਕਾ ਸੀਗਾ, ਜਿਹੜਾ ਮੇਨ ਦੋਸ਼ੀ ਸੀਗਾ, ਉਹ ਅਸੀਂ ਫੜ ਲਿਆ ਕੱਲ੍ਹ, ਸਾਨੂੰ ਕਾਮਯਾਬੀ ਮਿਲੀ। ਉਹਦੇ 'ਚ ਹੁਣ ਸਾਡੇ ਟੋਟਲ ਉਹਦੇ ਕੋਲੋਂ 23 ਲੱਖ ਉਹਦੇ ਤੋਂ ਰਿਕਵਰ ਹੋ ਗਿਆ। ਫਿਰ ਇਹਦਾ ਜਿਹੜਾ ਇਹਦੀ ਪ੍ਰੇਮਿਕਾ ਦਾ ਮਾਮਾ ਸੀਗਾ, ਉਹਨੂੰ ਵੀ ਗ੍ਰਿਫਤਾਰ ਕੀਤਾ ਗਿਆ। ਉਹਦਾ ਨਾਮ ਹੈਗਾ ਕਰਮਜੀਤ।
ਸਰ।
ਕਰਮਜੀਤ, ਉਹਦੇ ਤੋਂ ਵੀ ਰਿਕਵਰੀ ਹੋ ਗਈ ਤੇ ਟੋਟਲ ਹੁਣ 28 ਲੱਖ ਸਾਡਾ ਰਿਕਵਰ ਹੋ ਚੁੱਕਿਆ।
ਤੇ ਇਹਨੇ ਖਰਚਿਆ ਕਿੰਨਾ ਸੀ ਵਿੱਚੋਂ?
ਉਹ ਹਜੇ ਚੱਲ ਰਿਹਾ ਕਿਉਂਕਿ ਇਹ ਨਾ ਕਾਫੀ ਚਿੱਟੇ ਦਾ ਆਦੀ ਹੈਗਾ, ਇਹ ਤਿੰਨ ਹੋਰ ਪਰਚੇ ਵੀ ਹੈਗੇ ਸੀ।
ਕਿੰਨਾ ਚਿਰ ਪਹਿਲਾਂ ਇਹਨੇ ਛੱਡਿਆ ਕੰਮ ਇਸ ਫਰਮ ਨੂੰ?
ਇਹਦੇ 3 ਕੁ 4 ਮਹੀਨੇ ਇਹਦੇ ਕੰਮ ਕੀਤਾ। ਵੈਸੇ ਦੇਖਣ ਵਾਲੀ ਗੱਲ ਇਹ ਹੈ ਕਿ ਇਹਨਾਂ ਨੂੰ ਮਾਲਕਾਂ ਨੂੰ ਅਸੀਂ ਬਾਰ-ਬਾਰ ਅਪੀਲ ਕਰਦੇ ਹਾਂ ਕਿ ਇਹਨਾਂ ਨੂੰ ਵੈਰੀਫਾਈ ਕਰਨਾ ਚਾਹੀਦਾ ਪਹਿਲਾਂ, ਰੱਖਣ ਤੋਂ ਪਹਿਲਾਂ। ਚਲੋ ਇਹਦੇ ਹਾਲਾਤ ਉਹਨਾਂ ਨੂੰ ਦੇਖ ਕੇ ਉਹਨਾਂ ਨੇ ਬਾਅਦ ਚ ਕੱਢਤਾ, ਪਰ ਇਹਨਾਂ ਨੇ ਇਹ ਚੈੱਕ ਵੀ ਨਹੀਂ ਕੀਤਾ ਕਿ ਤੇ ਪਹਿਲਾਂ ਹੀ ਤਿੰਨ ਪਰਚੇ ਸੀਗੇ NDPS ਦੇ।
ਇਹ ਜਿਹੜੀ ਸਰ ਐਡੀ ਵੱਡੀ ਇਹਨੇ ਐਡਾ ਵੱਡਾ ਸਟੈਪ ਚੱਕਿਆ, ਇਸ ਤੋਂ ਪਹਿਲਾਂ ਵੀ ਕੋਈ ਪਰਚਾ ਹੈਗਾ ਇਸ ਮੁਲਾਜ਼ਮ ਦਾ?
ਉਹ ਵੀ ਪਰਚੇ ਹੈਗੇ, ਤਿੰਨ ਪਰਚੇ ਹੈਗੇ।
ਤਿੰਨ ਨੇ?
ਹਾਂਜੀ ਹਾਂਜੀ, ਤਿੰਨ ਚਾਰ ਹੈ, ਇੱਕ IPS ਉਹਦਾ।
ਚਾਰ ਬੱਚੇ।
ਇਹਦੇ ਜਿਹੜਾ ਮਾਮੇ ਤੋਂ ਦਿੱਤਾ, ਜਿਹੜੀ ਇਹਦੀ ਫਰੈਂਡ ਦਾ ਮਾਮਾ ਸੀ, ਉਹਦੇ ਤੇ ਵੀ ਕੋਈ ਪਰਚਾ ਹੈਗਾ?
ਨਹੀਂ, ਉਹਦੇ ਤੇ ਕੋਈ ਪਰਚਾ ਨਹੀਂ ਹੈਗਾ, ਪਰ ਬਾਕੀ ਹਜੇ ਤਫਤੀਸ਼ ਚੱਲ ਰਹੀ ਹੈ।
ਕੋਈ ਸਲਾਹ ਦੇਣ ਵਾਲਾ ਇਹਨੂੰ ਕੌਣ ਸੀਗਾ?
ਉਹ ਵੀ ਹਜੇ ਇਹਦੇ ਤੋਂ ਵੀ ਹੋਰ ਰਿਕਵਰੀ ਦੇ ਸਾਨੂੰ ਚਾਂਸ ਹੈਗੇ ਆ ਇਹਦੇ ਤੇ।
ਮੇਨ ਮਾਸਟਰਮਾਈਂਡ ਇਹੀ ਹੈ।
ਮਾਸਟਰਮਾਈਂਡ ਰਾਘਵ ਹੀ ਹੈ।
ਸਰ, ਇਹ ਰਹਿਣ ਵਾਲਾ ਕਿੱਥੇ ਦਾ?
ਕੋਈ ਹਥਿਆਰ ਵੀ ਬਰਾਮਦ ਹੋਏ ਜੀ?
ਇਹਦੇ ਕੋਲੋਂ ਇੱਕ ਚਾਕੂ, ਇੱਕ ਐਕਟਿਵਾ ਤੇ ਆਹ ਬਾਕੀ ਦੇ ਜਿਹੜੇ ਹੈਗੇ।
ਚਾਕੂ। ਬਾਕੀ 28 ਲੱਖ।
ਸਰ, ਇਹ ਰਹਿਣ ਵਾਲਾ ਕਿੱਥੇ ਦਾ ਜੀ?
28 ਲੱਖ। ਤਰਨ ਤਾਰਨ ਦਾ, ਤਰਨ ਤਾਰਨ। ਦੂਜਾ ਸਾਡਾ ਇੱਥੇ ਜਿਹੜਾ ਹੈਗਾ ਇੱਕ ਜਿਹੜੇ ਅਸੀਂ ਦੋ ਬੰਦੇ ਹੋਰ ਕਾਬੂ ਕੀਤੇ ਆ, ਜਿਹੜੇ ਵੈਸੇ ਲੋਕਾਂ ਦੀ ਮਦਦ ਨਾਲ ਹੀ ਮਿਲਿਆ ਸਾਨੂੰ, ਜਿਹੜਾ ਮਲਹੋਤਰਾ ਪੈਲੇਸ ਕੋਲੇ ਕੱਲ੍ਹ ਵਾਰਦਾਤ ਹੋਈ ਸੀਗੀ ਸ਼ਾਮ ਦੀ। ਸੋ ਅਸੀਂ ਲੋਕਾਂ ਦਾ ਧੰਨਵਾਦ ਵੀ ਕਰਨਾ ਚਾਹੁੰਦੇ ਹਾਂ ਕਿ ਉਹਨਾਂ ਨੇ ਤੁਰੇ ਜਾਂਦੇ ਆ ਉੱਥੇ ਦੇਖਿਆ ਕਿ ਇੱਕ ਲੜਕੀ ਮਦਦ ਮੰਗ ਰਹੀ ਸੀ ਤੇ ਉਹਨੇ ਕੰਟੈਕਟ ਕੀਤਾ ਕਾਰ ਵਾਲੇ ਨੇ, ਤੇ ਇਮੀਡੀਏਟ ਸਾਡੀ ਫੋਰਸ ਨੇ ਜਾ ਕੇ ਉੱਥੇ ਸਾਡੇ SHO ਸਾਹਿਬ ਨੇ, ਉਹਨੂੰ ਫੜ ਲਿਆ।
ਰਿਸਪੌਂਸ ਕੀਤਾ ਮੌਕੇ 'ਤੇ ਜਾ ਕੇ, ਸਭ ਤੋਂ ਵੱਡੀ ਗੱਲ ਇਹ ਆ।
ਤੇ ਉਹ 'ਚੋਂ ਤਿੰਨ ਮੋਬਾਈਲ ਤੇ ਇੱਕ ਦਾਤ ਲੋਹਾ ਤੇ ਇੱਕ ਆਟੋ ਉਹ ਅਸੀਂ ਰਿਕਵਰ ਕੀਤਾ। ਉਹਦੇ 'ਚ ਹੈਗੇ ਨੇ ਮੋਹਿਤ ਉਰਫ ਮਨੂ ਤੇ ਦੂਜਾ ਹੈਗਾ ਡਿੰਪਲ ਮੱਕੜ ਉਰਫ ਬੰਟੀ, ਇਹ ਗ੍ਰਿਫਤਾਰ ਕੀਤੇ।
ਸਰ, ਆਟੋ ਇਹਨਾਂ ਦਾ ਆਪਣਾ ਸੀ ਜਿਸ 'ਚ ਇਹਨਾਂ ਨੇ ਵਾਰਦਾਤ ਨੂੰ?
ਹਾਂ, ਆਟੋ ਆਪਦਾ ਸੀਗਾ, ਉਹਦੇ 'ਚ ਹੀ ਬਿਠਾ ਕੇ ਲੈ ਕੇ ਜਾ ਰਹੇ।
ਸਰ, ਇਹ ਕੋਈ ਗੈਂਗ ਹੈ, ਆਟੋ ਗੈਂਗ ਹੈ ਕੋਈ?
ਪਹਿਲਾਂ ਵੀ ਕੋਈ ਵਾਰਦਾਤਾਂ ਸਰ ਇਹਨਾਂ ਦੇ ਕੀਤੀ?
ਉਹ ਹੁਣੇ ਫੜੇ ਆ, ਅਸੀਂ ਤੁਹਾਨੂੰ ਸਾਰਾ ਕੁਝ ਦੱਸ ਦਾਂਗੇ ਹੋਰ ਕਿਹੜੀਆਂ ਵਾਰਦਾਤਾਂ ਹੋਈਆਂ। ਤੇ ਇਹ ਦੋ ਜਾਣੇ ਸੀਗੇ।
ਕਿੰਨੇ ਬੰਦੇ ਸੀਗੇ ਟੋਟਲ ਆਟੋ 'ਚ ਜੀ?
ਸਰ, ਲੇਡੀ ਨੂੰ ਇਹਨਾਂ ਨੇ ਬਿਠਾਇਆ ਕਿੱਥੇ ਸੀ?
ਦੋ ਜਣੇ ਸੀ।
ਇਹ ਹੁਣ ਸਾਰਾ ਤੁਹਾਨੂੰ ਦੱਸ ਦਾਂਗੇ, ਸਾਰਾ ਰਿਕਵਰੀ ਕਰ ਦਾਂਗੇ।
ਇਹ ਉਹੀ ਆਟੋ ਵਾਲੇ ਤਾਂ ਨਹੀਂ ਜਿਹੜੇ ਇਹ ਰੈਕੀ ਕਰਦੇ ਹੁੰਦੇ ਸੀ ਪਹਿਲਾਂ, ਜਿਹੜੇ ਗਾਂਧੀ ਨਗਰ ਦੇ ਵਿੱਚ ਬਿਠਾਉਂਦੇ ਸੀ ਸਵਾਰੀਆਂ, ਉਹਦੇ ਕੋਲ
ਲੇਡੀਜ਼ ਇਕੱਲੀ ਸੀਗੀ ਵਿੱਚ ਬੈਠੀ ਜਾਂ ਕੋਈ ਹੋਰ?
ਨਹੀਂ,
ਪੈਸੇ ਖੋਹਦੇ ਸੀ?
ਨਹੀਂ,
ਉਹ ਨਹੀਂ ਹੈਗਾ,
ਉਹਨਾਂ ਗੈਂਗ ਨਾਲ ਸੰਬੰਧ ਤਾਂ ਨਹੀਂ ਇਹਨਾਂ ਦਾ?
ਨਹੀਂ, ਉਹ ਨਹੀਂ ਸਮਝਦਾ
ਨਹੀਂ, ਉਹ ਨਹੀਂ।
ਇਹ ਵੀ ਚਿੱਟੇ ਦੇ ਆਦੀ ਨੇ ਜੀ ਦੋਨੇ।
ਪ੍ਰਵਾਸੀ ਨਹੀਂ।
ਸਰ, ਟੋਟਲ ਵੈਸੇ ਤਿੰਨ ਬੰਦੇ
ਨਹੀਂ, ਇਹਨਾਂ ਤੇ ਕੋਈ ਵਾਰਦਾਤ ਸਾਨੂੰ ਸਾਹਮਣੇ ਨਹੀਂ
ਸਰ, ਟੋਟਲ ਬੰਦੇ ਉੱਥੇ ਤਿੰਨ ਸੀਗੇ ਜੀ? ਉੱਥੇ ਲੋਕ ਤਾਂ ਤਿੰਨ ਕਹਿ ਰਹੇ ਸੀਗੇ ਆਟੋ 'ਚ।
ਇੱਕ ਭੱਜ ਗਿਆ।
ਇੱਕ ਭੱਜ ਗਿਆ ਸੀਗਾ ਜੀ।
ਇੱਕ ਵਾਰ।
ਅੱਛਾ, ਉਹ ਹਜੇ ਫਰਾਰ ਹੀ ਹੈ, ਮਤਲਬ ਹਜੇ ਫੜਿਆ ਨਹੀਂ ਗਿਆ।
ਜੀ।
ਹਾਂਜੀ, ਮੁਕੱਦਮੇ ਇਹਨਾਂ ਤੇ ਵੀ ਹੈਗੇ ਆ ਪਹਿਲਾਂ ਤੇ, ਪਰ ਇਹਦੇ NDPS ਦੇ ਨਹੀਂ ਹੈਗੇ।
ਇਹ ਲੁਧਿਆਣੇ ਦੇ ਰਹਿਣ ਵਾਲੇ ਬੇਸਿਕਲੀ ਜਾਂ ਕਿਤੇ ਹੋਰ ਦੇ ਸਰ ਆਏ ਪ੍ਰਵਾਸੀ ਵਗੈਰਾ?
ਜਿਹੜਾ ਰਾਘਵ ਹੈ, ਇਹ ਤਾਂ ਤਰਨ ਤਾਰਨ ਦਾ ਸੀਗਾ ਜਿਹੜਾ ਪਹਿਲੀ ਵਾਰਦਾਤ ਆਇਆ।
ਉਹ ਤਾਂ ਪਹਿਲੇ ਵਾਲੇ ਹੋ ਗਿਆ ਸਰ, ਦੂਜੇ ਵਾਲਾ
ਇਹ
ਇਹ ਵਾਲਾ ਇਹਨਾਂ ਦਾ ਹਜੇ ਚੈੱਕ ਕਰਨਾ।
ਆਟੋ ਵਾਲੇ ਸਰ
SHO ਸਾਹਿਬ ਸੁਭਾਸ਼ ਨਗਰ ਦੇ।
ਸੁਭਾਸ਼ ਨਗਰ ਦੇ,
ਸਰ, ਲੇਡੀ ਕਿੱਥੇ ਦੀ ਰਹਿਣ ਵਾਲੀ?
ਲੇਡੀ ਵੀ ਪ੍ਰਵਾਸੀ ਹੈਗੀ ਸੀ।
ਪ੍ਰਵਾਸੀ।
ਹਾਂਜੀ, ਲੁਧਿਆਣਾ ਢੰਡਾਰੀ ਕੋਲ।
ਪ੍ਰਵਾਸੀ, ਇੱਥੇ ਲੁਧਿਆਣੇ ਦੀ ਹੈ? ਸਰ, ਪਤਾ ਲੱਗਿਆ ਕਿੱਥੋਂ ਉਹਨੂੰ ਲੇਡੀ ਨੂੰ ਬਿਠਾਇਆ ਸੀ ਤੇ ਕਿੱਥੇ ਉਹਨੇ ਜਾਣਾ ਸੀ?
ਜਲੰਧਰ ਬਾਈ।
ਇਹ ਤੁਹਾਨੂੰ ਦੱਸ ਦਿੰਦੇ ਹਾਂ। ਜਲੰਧਰ ਬਾਈਪਾਸ ਤੋਂ ਹੀ ਕੀਤਾ ਸੀ, ਉੱਥੇ ਮਲਹੋਤਰਾ ਪੈਲੇਸ ਤੱਕ ਹੀ ਜਾ ਕੇ ਹਜੇ ਉੱਥੇ ਹੀ ਇਹਨਾਂ ਨੇ ਕਰ ਲਿਆ ਸੀ, 1.5 ਕਿਲੋਮੀਟਰ ਸੀ ਇਹਨਾਂ ਨੇ।
ਠੀਕ ਹੈ ਸਰ, ਇਕੱਲੀ ਲੇਡੀ ਸੀਗੀ ਆਟੋ ਦੇ ਵਿੱਚ? ਮਤਲਬ ਤਿੰਨ ਬੰਦੇ ਉਹ ਤੇ ਇੱਕ ਲੇਡੀ ਬਸ?
ਨਹੀਂ, ਇਹਦੇ ਨਾਲ ਹੋਰ ਵੀ ਫੈਮਿਲੀ ਸੀ, ਇਹਦੇ ਨਾਲ ਕੋਈ ਸੀਗੇ, ਫੈਮਿਲੀ ਸੀ।
ਹੈ, ਫੈਮਿਲੀ, ਬੱਚੇ
ਫੈਮਿਲੀ ਸੀਗੀ ਪੂਰੀ। ਤੇ ਸਰ, ਕੁਝ ਖੋਇਆ ਵੀ ਸੀਗਾ ਜਾਂ ਕੋਸ਼ਿਸ਼ ਹੀ ਕੀਤੀ ਜਾ ਰਹੀ?
ਮੋਬਾਈਲ ਖੋਇਆ ਸੀ, ਮੋਬਾਈਲ ਖੋਇਆ ਸੀ, ਮੋਬਾਈਲ।
ਹਾਂਜੀ, ਮੋਬਾਈਲ ਖੋਇਆ।
ਪਰ ਇਹਦੇ ਕੋਲੇ ਹੋਰ ਵੀ ਇਹਨਾਂ ਨੇ ਦੋ ਹੋਰ ਬਰਾਮਦ ਹੋਏ ਆ, ਉਹ ਸਾਰੀ ਤਫਤੀਸ਼ ਤੁਹਾਨੂੰ ਦੱਸ ਦਾਂਗੇ।
ਠੀਕ ਹੈ ਜੀ।
ਲੇਡੀਜ਼ ਦੇ ਸੰਪਰਕ ਪਤਾ ਲੱਗਿਆ ਜੀ?
ਸਰ, ਇੱਕ ਵਿਆਹ ਦੇ ਵਿੱਚ ਹੋਈ ਹੈ ਜੀ ਚੋਰੀ, ਉਹਦੀ ਸੀਸੀਟੀਵੀ ਲਗਾਤਾਰ ਵਾਇਰਲ ਹੋ ਰਹੀ ਹੈ।
ਅੱਪਾ ਰੋਡ ਦਾ ਸਰ ਮਾਮਲਾ।
ਨਹੀਂ, ਉਹਦਾ ਆਪਾਂ ਕਰ ਲਾਂਗੇ, ਕੋਈ ਨਹੀਂ,
ਮਾੜਾ ਦੱਸ ਤਾਂ
ਇਹਦੇ ਵਿੱਚ।
ਟ੍ਰੇਸ ਕਰਾਂਗੇ ਜੀ।
ਦਿਓ ਸਰ ਵੀ ਕੀ
ਥੋੜਾ ਬਰੀਫ ਕਰ ਦਿਓ SHO।
ਵੀਡੀਓ ਆਈ ਆ ਸਾਹਮਣੇ, ਕੀ ਮਾਮਲਾ ਸਰ, ਥੋੜਾ ਦੱਸ ਦਿਓ।
ਮੈਂ
ਪਲੀਜ਼ ਦੱਸ ਦਿਓ।
ਸਰ, ਉਹ ਕਹਿੰਦੇ ਗੈਂਗ ਹੈ ਜੀ ਇੱਕ ਜਿਹੜਾ ਚੋਰੀਆਂ ਕਰ ਰਿਹਾ, ਪਹਿਲਾਂ ਵੀ ਫਿਰੋਜ਼ਪੁਰ ਉਹਨਾਂ ਨੇ ਕੀਤੀਆਂ।
ਕਰ ਦਿੰਦਾ, ਮੈਂ ਕਰ ਆਪਾਂ ਕਰ ਲੈਂਦੇ ਹਾਂ।